ਅਕਾਲ ਭਰਾ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਡੱਬਵਾਲੀ ਸੋਨਾਲੀਕਾ ਏਜੰਸੀ ਤੇ। ਤੇ ਟਰੈਕਟਰ ਹੀ ਟਰੈਕਟਰ ਖੜੇ ਆ ਭਰਾ ਮੇਰੇ ਪੁਰਾਣੇ, ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ। ਖੜਾ ਅਰਜਨ, ਪੂਰਾ ਘੈਂਟ ਟਰੈਕਟਰ ਆ, ਸਿਰਾ ਟਰੈਕਟਰ ਹੀ ਅਰਜਨ ਯਾਰ। ਆ ਦੇਖੋ ਟਾਇਰਾਂ ਟੂਰਾਂ ਦਾ, ਪੂਰਾ ਘੈਂਟ ਟਰੈਕਟਰ ਅਰਜਨ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਆਪਾਂ ਬਾਈਆਂ ਦਾ ਤੁਹਾਨੂੰ ਨੰਬਰ ਵੀ ਦੇਵਾਂਗੇ। ਘੈਂਟ ਟਰੈਕਟਰ ਆ ਪੂਰਾ, ਬੰਪਰ ਬੁੰਪਰ ਲੱਗਿਆ ਹੋਇਆ ਘੋੜਾ, ਪੂਰਾ ਸਿਰਾ ਟਰੈਕਟਰ ਆ, ਘੈਂਟ ਟਰੈਕਟਰ ਆ। ਤੇ ਆਹ ਖੜਾ ਅਰਜਨ, ਪੂਰਾ ਘੈਂਟ ਟਰੈਕਟਰ ਹੈ ਵੀ, ਟਾਇਰਾਂ ਟੂਰਾਂ ਚੰਗਾ। ਅਰਜਨ ਟਰੈਕਟਰ ਬਿਨਾਂ ਛਤਰੀ ਤੋਂ, ਪੂਰਾ ਸੋਹਣਾ ਟਰੈਕਟਰ ਹੈ। ਇੱਕ ਆ ਖੜਾ ਮੈਸੀ ਵਾਲਿਆਂ ਦਾ 7250, ਪੂਰਾ ਘੈਂਟ ਟਰੈਕਟਰ ਹੈ ਵੀ ਭਰਾ ਮੇਰੇ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈਆਂ ਨੂੰ ਫੋਨ ਲਾ ਲਿਓ, ਆਪਾਂ ਸਕਰੀਨ ਤੇ ਨੰਬਰ ਵੀ ਛੱਡਾਂਗੇ ਬਾਈਆਂ ਦਾ। ਤੇ ਇੱਕ ਆਹ ਖੜਾ 50 ਵਾਲਾ ਪਾਵਰ ਟਰੈਕ। ਇੱਕ ਸੋਨਾਲੀਕਾ ਖੜਾ ਭਰਾ ਮੇਰੇ 750, ਨਵੇਂ ਟਾਇਰਾਂ 'ਚ, ਜਮਾਂ ਨਵੇਂ ਟਾਇਰ ਆ, ਛਤਰੀ ਹੈ ਨਹੀਂ। ਤੇ ਬਾਕੀ ਡੰਡਾ ਡੁੰਡਾ ਪੱਟੀ ਸਾਰਾ ਕੁਝ ਮਿਲੂਗਾ। ਆਹ ਖੜਾ ਸੋਨਾਲੀਕਾ 730 ਵਾਲਿਆਂ ਦਾ, 730, ਇਹ ਵੀ ਸਿਰਾ ਟਰੈਕਟਰ ਹੀ ਆ। ਟਰੈਕਟਰ ਪੂਰੇ ਘੈਂਟ ਘੈਂਟ ਆ, ਸੋਨਾਲੀਕਾ ਏਜੰਸੀ ਡੱਬਵਾਲੀ। ਇੱਕ ਆ ਖੜਾ DI 35 ਵਾਲਾ, ਹਰਿਆਣਾ ਨੰਬਰ ਆ। ਤੇ ਵੱਧ ਤੁਹਾਨੂੰ ਇੱਥੇ ਹਰਿਆਣਾ ਨੰਬਰ ਹੀ ਮਿਲਣਗੇ। ਆਹ ਬਾਈ ਧੋਈ ਧੂਈ ਜਾਂਦਾ, ਤਿਆਰ ਕਰੀ ਜਾਂਦਾ। ਦੇਖੋ ਇੱਧਰ ਵੀ ਤਿਆਰ ਕਰੀ ਜਾਂਦਾ, ਧੋ ਧੂ ਕੇ ਜਮਾ ਕੋਕਾ ਪੀਸ ਬਣਾਈ ਜਾਂਦੇ ਆ। ਡੱਬਵਾਲੀ ਏਜੰਸੀ ਆ ਇਹ, ਕਾਲੇ ਵਾਲੀ ਵਾਲੇ ਰੋਡ ਤੇ। ਤੇ ਇੱਧਰ ਖੜਾ ਮੇਰੇ ਭਰਾ ਮੇਰੇ 575 DI, ਪੂਰਾ ਸਿਰਾ ਟਰੈਕਟਰ ਹੀ ਆ। ਤੇ ਟਾਇਰਾਂ ਟੂਰ ਤੁਹਾਡੇ ਸਾਹਮਣੇ ਆ। ਤੇ 575 ਆ। ਇੱਕ ਇੱਧਰ ਖੜਾ ਆਇਸ਼ਰ 241, ਤੇ ਆਇਸ਼ਰ ਆ ਪੂਰਾ ਘੈਂਟ। ਤੇ ਆਹ ਆਇਸ਼ਰ ਦੇਖੋ ਜਰਾ, ਟਾਇਰ ਦੇਖੋ ਪਹਿਲਾਂ ਤਾਂ ਇਹਦੇ। ਇਹੋ ਜਿਹੇ ਟਾਇਰ ਦੇਖਿਆ ਕਿਸੇ ਨੇ ਆਇਸ਼ਰ ਦੇ? ਦੇਖੋ ਕਰਾਂ, ਦੂਜਾ ਹਿੱਸਾ ਲੱਗਿਆ ਹੋਇਆ ਇਹਦੇ। ਤੇ ਟਾਇਰ ਟੂਰ ਦੇਖੋ, ਇਹਦਾ ਹਿੱਸਾ ਬਦਲਾ, ਹੋਰ ਹਿੱਸਾ ਇਹ। ਆ ਦੇਖੋ, ਮੋਟੀਆਂ ਹੱਬਾਂ ਵਾਲਾ, ਮੋਟੀਆਂ ਹੱਬਾਂ ਵਾਲਾ ਹਿੱਸਾ, ਪੂਰਾ ਘੈਂਟ ਟਰੈਕਟਰ ਆ। ਇਹ ਹੈਗਾ 241 ਇਹ ਆ। ਇੱਧਰ ਖੜਾ ਫਾਰਮ 60 ਵੀਰ ਮੇਰੇ, ਪੂਰਾ ਘੈਂਟ ਟਰੈਕਟਰ ਹੈ ਵੀ। ਫਾਰਮ 60 ਜੇ ਕਿਸੇ ਭਰਾ ਨੇ ਲੈਣਾ ਹੋਵੇ, ਇਹ ਵੀ ਘੈਂਟ ਆ। ਇੱਧਰ ਖੜਾ 595 DI, ਇਹ ਵੀ ਟਰੈਕਟਰ ਸਿਰਾ ਹੀ ਆ। ਟਰੈਕਟਰ ਪੂਰੇ ਘੈਂਟ ਘੈਂਟ ਆ ਡੱਬਵਾਲੀ ਏਜੰਸੀ 'ਚ। ਤੇ ਬਾਕੀ ਬਾਈਆਂ ਦੇ ਉਹ ਨੰਬਰ ਹੈਗੇ ਆ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਆਹ ਨੰਬਰ ਆ ਬਾਈਆਂ ਦੇ, 98124 83555, 98126 37575, ਆਹ ਬਾਈਆਂ ਦੇ ਨੰਬਰ ਆ। ਟਰੈਕਟਰ ਬਹੁਤ ਵਧੀਆ ਹੁੰਦੇ ਇੱਥੇ। ਤੇ ਦੋ ਸੋਨਾਲੀਕਾ ਉੱਧਰ ਹੋਰ ਖੜੇ ਆ, ਉਹ ਵੀ ਦਿਖਾਉਣਾ ਤੁਹਾਨੂੰ।
ਤੇ ਇੱਧਰੋਂ ਦੇਖੋ ਟਰੈਕਟਰ ਹੀ ਟਰੈਕਟਰ ਖੜੇ ਆ। ਤੇ ਹਾਲੇ ਤਾਂ ਸੋਨਾਲੀਕਾ ਇੱਧਰ ਮਗਰਲੇ ਪਾਸੇ ਗੋਦਾਮ 'ਚ ਖੜਿਆ ਇਹਨਾਂ ਦੇ ਸੋਨਾਲੀਕਾ, ਘੱਟੋ ਘੱਟ 30-35 ਟਰੈਕਟਰ, ਬਹੁਤ ਟਰੈਕਟਰ ਹੁੰਦੇ ਆ ਬਾਈਆਂ ਕੋਲੇ। ਜੇ ਕਿਸੇ ਭਰਾ ਨੇ ਲੈਣੇ ਹੋਣ ਤੇ ਬਾਈਆਂ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਬਾਈਆਂ ਨੂੰ ਫੋਨ ਲਾ ਲਓ। ਤੇ ਇੱਕ ਆਹ ਖੜਾ ਮਿੱਡੀ ਸ਼ੋਅ ਵਾਲਾ 60 ਵਾਲਾ RS, fibre ਵਾਲੀ ਛਤਰੀ ਲੱਗੀ ਹੋਈ ਆ, ਪੂਰਾ ਘੈਂਟ ਟਰੈਕਟਰ ਹੈ ਵੀ, ਫਾਈਬਰ ਵਾਲੀ ਛਤਰੀ ਆ। ਤੇ ਮਾਡਲ ਮੂਡਲ ਤੁਸੀਂ ਆਪ ਹੀ ਪੁੱਛ ਲਿਓ ਇਹਨਾਂ ਨੂੰ ਫੋਨ ਲਾ ਕੇ, ਜੇ ਕਿਸੇ ਭਰਾ ਨੇ ਲੈਣਾ। ਤੇ ਇੱਧਰ ਖੜਾ 4x4 60 ਵਾਲਾ RS ਹੀ ਇਹ ਆ, 4x4 ਆ, ਝੋਟਾ ਟਰੈਕਟਰ ਹੀ ਆ ਪੂਰਾ ਯਾਰ। ਟਰੈਕਟਰ ਦੇਖੋ ਪਹਿਲਾਂ ਤਾਂ, ਸਿਰਾ ਟਰੈਕਟਰ ਹੀ ਆ, 4x4 ਆ। ਹੈਂ?
ਕਿੱਦਾਂ? ਕੁਝ ਹੀ ਪਾ ਦੇ ਹਨਾ। ਪਾਰ ਜਾਊ, ਕੁਝ ਹੀ ਪਾ ਦੇ ਇਹਦੇ ਮਗਰ ਤਾਂ।
ਹਾਂ, ਕੁਛ ਮਰਜ਼ੀ ਪਾ ਲਓ, ਤੂੜੀ ਵਾਲੀ ਮਸ਼ੀਨ ਪਾ ਲਓ, ਸਾਰਾ ਕੁਝ ਪਾਰ ਆ। ਹਾਂ। ਝੋਟਾ ਟਰੈਕਟਰ ਆ, ਵੇਟ ਬੂਟ ਲੱਗੇ ਹੋਏ ਆ ਇਹਦੇ ਨਾਲ ਤੇ ਸਿਰਾ ਟਰੈਕਟਰ ਹੀ ਆ ਯਾਰ, ਡੱਬਵਾਲੀ ਏਜੰਸੀ ਚ ਆ। ਤੇ ਜੇ ਕਿਸੇ ਭਰਾ ਨੇ ਮੰਨ ਕੇ ਚਲੋ ਟਰੈਕਟਰ ਲੈਣਾ ਹੋਵੇ ਤੇ ਇੱਥੇ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਰੂਟਾਵੇਟਰ ਵਗੈਰਾ ਸਾਰਾ ਕੁਝ ਬਾਈਆਂ ਕੋਲੇ ਹੁੰਦਾ। ਤੇ ਆਹ ਰੋਡ ਜਾਂਦਾ ਵੱਡਾ, ਤੇ ਆਹ ਰੋਡ ਦੇ ਉੱਤੇ ਇਹਨਾਂ ਦੀ ਏਜੰਸੀ ਆ, ਵੱਡੇ ਰੋਡ ਦੇ ਉੱਤੇ ਏਜੰਸੀ ਆ। ਪੂਰੇ ਘੈਂਟ ਘੈਂਟ ਟਰੈਕਟਰ ਹੁੰਦੇ ਆ, ਦੇਖੋ ਇਹਨਾਂ ਕੋਲੇ ਆਹ ਏਜੰਸੀ ਆ। ਤੇ ਓਕੇ ਭਰਾ, ਧੰਨਵਾਦ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ।